ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਵਾਲੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅੱਜ ਮੈਂ ਗੱਲਬਾਤ ਕਰਾਂਗਾ ਕਿ ਪੰਜਾਬ ਦੇ ਵਿੱਚ 158 ਪਿੰਡਾਂ ਦੀ ਜਿਹੜੀ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਆ, ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਲੈਂਡ ਪੂਲਿੰਗ ਪਾਲਿਸੀ ਦੀ ਆਪਣੇ ਪੰਜਾਬ ਦੇ ਕਿਸਾਨਾਂ ਨੂੰ ਕੀ ਲਾਭ ਤੇ ਕੀ ਨੁਕਸਾਨ ਹੋਣੇ ਨੇ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਹਰ ਇੱਕ ਕਿਸਾਨ ਦੇ ਭਵਿੱਖ ਨਾਲ ਜੁੜੀ ਹੋਈ ਗੱਲਬਾਤ ਆ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹਰ ਰੋਜ਼ ਲੈਂਡ ਪੂਲਿੰਗ ਪਾਲਿਸੀ ਦੀ ਗੱਲਬਾਤ ਆਪਾਂ ਪੜ੍ਹ ਰਹੇ ਹਾਂ, ਅਖਬਾਰਾਂ 'ਚ ਆ ਰਹੀ ਆ, ਬਿਆਨ ਵੀ ਜਾਰੀ ਹੋ ਰਹੇ ਨੇ, ਹੋਰ ਵੀ ਬੜਾ ਕੁਝ। ਸਰਕਾਰ ਕਹਿੰਦੀ ਆ ਕਿ ਬਹੁਤ ਵਧੀਆ ਪਾਲਿਸੀ ਆ, ਦੂਜੀਆਂ ਪਾਰਟੀਆਂ ਕਹਿੰਦੀਆਂ ਨੇ ਵਧੀਆ ਨਹੀਂ, ਕਿਸਾਨ ਯੂਨੀਅਨਾਂ ਵੀ ਵਿਰੋਧ ਕਰ ਰਹੀਆਂ ਨੇ। ਲੇਕਿਨ ਇਹਦੇ ਬਾਵਜੂਦ 158 ਪਿੰਡਾਂ ਦੀ ਜਿਹੜੀ ਜ਼ਮੀਨ ਹੈ, ਉਹ ਐਕਵਾਇਰ ਕਰਕੇ 158 ਪਿੰਡ ਉਜਾੜੇ ਜਾ ਰਹੇ ਨੇ। ਉਹਨਾਂ ਪਿੰਡਾਂ ਦੇ ਵਿੱਚ ਕਿਸਾਨਾਂ ਤੋਂ ਇਲਾਵਾ ਹੋਰ ਲੋਕ ਵੀ ਰਹਿੰਦੇ ਨੇ, ਕਿਸਾਨ ਵੀ ਰਹਿੰਦੇ ਨੇ, ਮਜ਼ਦੂਰ ਵੀ ਰਹਿੰਦੇ ਨੇ, ਮੁਸਲਮਾਨ, ਹਿੰਦੂ, ਸਿੱਖ, ਈਸਾਈ, ਮਤਲਬ ਉਹਦੇ 'ਚ ਹਰੇਕ ਭਾਈਚਾਰਾ ਰਹਿੰਦਾ ਗਾ। ਉਹ ਸਾਰਿਆਂ ਨੂੰ ਉਜਾੜਨ ਦਾ ਪ੍ਰਬੰਧ ਪੂਰਾ ਕਰ ਦਿੱਤਾ ਗਿਆ ਗਾ। ਤੇ ਦੋਸਤੋ, ਉਹ ਪਾਲਿਸੀ ਹੈ ਕੀ? ਉਸ ਪਾਲਿਸੀ ਦਾ ਜਿਹੜਾ ਇਹਨਾਂ ਨੇ, ਜਿਵੇਂ ਉਦੋਂ ਅਮਨ ਅਰੋੜਾ ਜੀ ਕਹਿ ਰਹੇ ਸੀ, ਇਹ ਤਾਂ ਸਾਰੀ ਦੁਨੀਆ ਤੋਂ, ਸਾਰੇ ਦੇਸ਼ ਦੇ ਵਿੱਚੋਂ ਅੱਜ ਹੀ ਪਾਲਿਸੀ ਵਧੀਆ ਲੈ ਕੇ ਆਂਦੀ, ਅੱਜ ਤੱਕ ਤਾਂ ਇਹੋ ਜਿਹੀ ਕਦੇ ਪਾਲਿਸੀ ਆਈ ਹੋਈ ਨਹੀਂ ਹੈਗੀ। ਉਹਨਾਂ ਨੇ ਬੜਾ ਠੋਕ ਠੋਕ ਕੇ ਕਿਹਾ ਕਿ ਇਹ ਤਾਂ ਬਹੁਤ ਹੀ ਵਧੀਆ ਪਾਲਿਸੀ ਆ, ਇਹਦੇ ਮੁਤਾਬਕ ਅਸੀਂ ਕਿਸੇ ਨੂੰ ਮਜਬੂਰ ਨਹੀਂ ਕਰ ਰਹੇ, ਜਿਹਨੇ ਜ਼ਮੀਨ ਦੇਣੀ ਆ ਉਹ ਦੇਵੇ, ਜਿਹਨੇ ਨਹੀਂ ਦੇਣੀ ਉਹ ਜ਼ਮੀਨ ਨਾ ਦੇਵੇ। ਹੁਣ ਦੋਸਤੋ, ਪਾਲਿਸੀ ਕੀ ਹੈ? ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ, 158 ਪਿੰਡਾਂ ਦੀ ਜ਼ਮੀਨ ਅਕਵਾਇਰ ਹੋਣੀ ਆ। ਲੁਧਿਆਣੇ ਦੇ ਨੇੜੇ ਜਿਹੜੀ ਪਹਿਲਾਂ ਇਹਨਾਂ ਨੇ ਕੀਤੀ ਸੀ 45,000 ਉਹਦੇ ਕਰੀਬ, ਉਹ ਵਧਾ ਕੇ ਹੁਣ 62-63 ਹਜ਼ਾਰ ਏਕੜ ਕਰਤੀ। 20-22 ਹਜ਼ਾਰ ਏਕੜ ਇੰਡਸਟਰੀ ਦੇ ਲਈ ਹੋਰ ਕੱਲ੍ਹ ਮਤਲਬ ਇਹਨਾਂ ਨੇ ਪਿੰਡ ਨੇ ਜਿਹੜੇ ਐਕਵਾਇਰ ਕਰਨ ਦਾ ਐਲਾਨ ਕਰਤਾ, ਯਾਨੀ ਕਿ ਟੋਟਲ 62-63 ਹਜ਼ਾਰ ਏਕੜ ਤਾਂ ਕੱਲੀ ਲੁਧਿਆਣੇ ਦੇ ਕੋਲ ਐਕਵਾਇਰ ਹੋਣੀ ਆ। ਜਿੰਨੇ ਪਿੰਡ ਪੰਜਾਬ ਦੇ 150 ਤੋਂ ਵੱਧ, 158 ਪਿੰਡ ਗਿਣੇ ਜਾ ਰਹੇ ਨੇ ਜਿਹੜੇ ਐਕਵਾਇਰ ਹੋਣ ਜਾ ਰਹੇ ਨੇ। ਇਹਨਾਂ ਦੀ ਦੋਸਤੋ ਨੁਕਸਾਨ ਕੀ ਆ ਜ਼ਿਮੀਂਦਾਰਾਂ ਨੂੰ? ਜ਼ਿਮੀਂਦਾਰਾਂ ਦਾ ਸਭ ਤੋਂ ਵੱਡਾ ਨੁਕਸਾਨ ਇਹ ਆ ਕਿ ਉਹ ਪਾਲਿਸੀ ਦੇ ਐਲਾਨ ਹੁੰਦਿਆਂ ਅੱਜ ਤੋਂ ਬਾਅਦ ਜ਼ਿਮੀਂਦਾਰ ਕੋਈ ਲੋਨ ਨਹੀਂ ਲੈ ਸਕਦਾ, ਜ਼ਿਮੀਂਦਾਰ ਆਪਣੀ ਜ਼ਮੀਨ ਵੇਚ ਨਹੀਂ ਸਕਦਾ, ਗਹਿਣੇ ਨਹੀਂ ਕਰ ਸਕਦਾ, ਕੁਝ ਨਹੀਂ ਕਰ ਸਕਦਾ। ਤੁਸੀਂ ਅੱਜ ਤੋਂ ਸਿਰਫ ਉਹ ਜ਼ਮੀਨ ਦੀ ਪੈਦਾਵਾਰ ਖਾ ਸਕਦੇ ਹੋ, ਬਾਕੀ ਸਾਰੇ ਲਾਭ ਤੁਹਾਡੇ ਖਤਮ।
ਉਸ ਤੋਂ ਬਾਅਦ ਜਦੋਂ ਤੁਹਾਡੀ ਜ਼ਮੀਨ ਐਕਵਾਇਰ ਕਰਨ ਦਾ ਪ੍ਰੋਸੈਸ ਸਟਾਰਟ ਹੋ ਗਿਆ, ਇਹਨਾਂ ਨੇ ਕਿਹਾਗਾ ਕਿ ਅਸੀਂ 1200 ਗਜ਼ ਤੁਹਾਨੂੰ ਵਾਪਸ ਦੇਵਾਂਗੇ, 1000 ਗਜ਼ ਰੈਜ਼ੀਡੈਂਸ਼ੀਅਲ, 200 ਗਜ਼ ਦਾ ਤੁਹਾਨੂੰ ਸ਼ੋਰੂਮ ਦੇਣਾਗਾ, ਡਿਵੈਲਪ ਕਰਕੇ ਦੇਵਾਂਗੇ। ਦੋਸਤੋ, ਮੈਨੂੰ ਇੱਕ ਗੱਲ ਦੱਸੋ, ਪੰਜਾਬ ਸਰਕਾਰ ਸਾਡੇ ਮੁਲਾਜ਼ਮਾਂ ਨੂੰ ਤਨਖਾਹਾਂ ਵੀ ਲੋਨ ਲੈ ਕੇ ਦੇ ਰਹੀ ਆ, ਲੋਨ ਦੀਆਂ ਕਿਸ਼ਤਾਂ ਵੀ ਲੋਨ ਲੈ ਕੇ ਚੁਕਾ ਰਹੀ ਆ। ਉਹ ਏਡੀ ਵੱਡੀ ਮਤਲਬ ਜਿਹੜੇ ਕਲੋਨੀਆਂ ਵਸਾਉਣ ਜਾ ਰਹੀ ਆ, ਉਹਨਾਂ ਦੀ ਡਿਵੈਲਪਮੈਂਟ ਕਿੱਥੋਂ ਕਰੇਗੀ? ਆਪਾਂ ਸਮਝ ਸਕਦੇ ਹਾਂ, ਇਹ ਤਾਂ ਪੰਜਾਬੀ ਮਤਲਬ ਮੋਟਾ ਜਿਹੀ ਗੱਲ ਹੈ ਕਿ ਜਦੋਂ ਸਾਡੇ ਕੋਲ ਪੈਸੇ, ਰੋਟੀ ਖਾਣ ਨੂੰ ਪੈਸੇ ਨਹੀਂ, ਤਨਖਾਹ ਦੇਣ ਨੂੰ ਪੈਸੇ ਨਹੀਂ, ਤਾਂ ਅਸੀਂ ਡਿਵੈਲਪਮੈਂਟ ਕਿੱਥੋਂ ਕਰਾਂਗੇ? ਸਿੱਧਾ ਜਿਹਾ ਹਿਸਾਬ ਹੈ ਕਿ ਅਸੀਂ ਡਿਵੈਲਪਰਾਂ ਨੂੰ ਦੇਵਾਂਗੇ। ਅਸੀਂ ਦਿੱਲੀਓਂ ਕੇਜਰੀਵਾਲ ਉਹਨਾਂ ਦੇ ਦੋਸਤਾਂ ਨੂੰ ਲਿਆ ਕੇ, ਹੋਰ ਦੇਸ਼ ਦੇ ਵਿੱਚੋਂ ਵੱਡੇ ਵੱਡੇ ਜਿਹੜੇ ਬਿਲਡਰ ਨੇ, ਉਹਨਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਅਸੀਂ ਡਿਵੈਲਪ ਕਰਨ ਦੇ ਖਾਤਰ ਇਹ ਜ਼ਮੀਨਾਂ ਦੇਵਾਂਗੇ। ਔਰ ਦੂਜੀ ਗੱਲ ਜਿਹੜੀ ਅਮਨ ਅਰੋੜੇ ਨੇ ਕਹੀ ਕਿ ਥੋਤੋਂ ਕੋਈ ਧੱਕੇ ਨਾਲ ਜ਼ਮੀਨ ਨਹੀਂ ਲਈ ਜਾਊਗੀ, ਜਿਹੜਾ ਕੋਈ ਦੇਣੀ ਚਾਹੁੰਦਾ ਉਹ ਦੇ ਦੇ, ਜਿਹਨੇ ਨਹੀਂ ਦੇਣੀ ਨਾ ਦੇਵੇ। ਦੋਸਤੋ, ਮੈਨੂੰ ਇੱਕ ਗੱਲ ਦੱਸੋ ਕਿ ਆਹ ਜ਼ਮੀਨ ਐਕਵਾਇਰ ਕਰ ਲਈ 100 ਏਕੜ ਜਾਂ 60,000 ਏਕੜ, ਹੁਣ ਇਹਦੇ ਚੋਂ ਅੱਧੇ ਕਿਸਾਨ ਕਹਿੰਦੇ ਨੇ ਕਿ ਅਸੀਂ ਮਤਲਬ ਨਹੀਂ ਦੇਣੀ ਹੈਗੀ, ਫਿਰ ਉਹ ਪ੍ਰੋਜੈਕਟ ਪੂਰਾ ਕਿਵੇਂ ਹੋ ਗਿਆ, ਕਲੋਨੀ ਪੂਰੀ ਕਿਵੇਂ ਹੋ ਗਈ? ਕੋਈ ਇੱਥੋਂ ਕਹਿੰਦਾ ਮੈਂ ਦੇ ਦਿੰਦਾ, ਇੱਥੋਂ ਕਹਿੰਦਾ ਮੈਂ ਕੋਈ ਦਿੰਦਾ ਨਹੀਂ, ਦੂਜਾ ਕਹਿੰਦਾ ਮੈਂ ਦੇ ਦਿੰਦਾ, ਤੀਜਾ ਕਹਿੰਦਾ ਮੈਂ ਦਿੰਦਾ ਨਹੀਂ, ਉਹ ਕਿਵੇਂ ਮਤਲਬ ਪ੍ਰੋਜੈਕਟ ਪੂਰਾ ਹੋਵੇਗਾ? ਬਿਲਕੁਲ ਝੂਠ ਬੋਲ ਕੇ ਸਰਕਾਰ ਇਹ ਥੋਤੋਂ ਜ਼ਮੀਨਾਂ ਖੋਹਣ ਜਾ ਰਹੀ ਆ। ਔਰ ਮੈਂ ਤੁਹਾਨੂੰ ਬਾਅਦ ਦੇ ਵਿੱਚ ਇਹਦਾ ਇੱਕ ਹੱਲ ਦੱਸੂਗਾ ਲਾਸਟ ਦੇ ਵਿੱਚ, ਐਂਡ ਤੱਕ ਜ਼ਰੂਰ ਵੀਡੀਓ ਸੁਣਿਓ ਕਿ ਇਹਦਾ ਹੱਲ ਕੀ ਹੈ। ਲੇਕਿਨ ਦੋਸਤੋ, ਜਦੋਂ ਥੋਤੋਂ ਜ਼ਮੀਨ ਲੈ ਕੇ ਡਿਵੈਲਪਰਾਂ ਨੂੰ ਦੇ ਦਿੱਤੀ, ਡਿਵੈਲਪਰ ਅਰਬਾਂ ਖਰਬਾਂ ਰੁਪਇਆ ਲਾਉਣਗੇ, ਅਰਬਾਂ ਖਰਬਾਂ ਰੁਪਇਆ ਕਮਾਉਣਗੇ, ਉਹ ਕਦੋਂ ਤੁਹਾਡੀ ਜ਼ਮੀਨ ਛੱਡਣਗੇ ਜੀ? ਮੋਹਾਲੀ ਦੇ ਕੋਲੇ ਜਿਹੜੇ ਪਿੰਡ ਪਹਿਲਾਂ ਦਿੱਤੇ ਸੀਗੇ, ਉਦੋਂ ਅਜੇ ਫਰਕ ਸੀਗਾ। ਪਹਿਲੀ ਲੈਂਡ ਪਾਲਿਸੀ ਦੇ ਵਿੱਚ ਇਹ ਫਰਕ ਸੀ ਕਿ ਇੱਕ ਤਾਂ ਤੁਹਾਡੀ ਜ਼ਮੀਨ ਵਿਕਣ ਦਾ ਅਧਿਕਾਰ ਤੁਹਾਡੇ ਕੋਲੇ ਲਾਸਟ ਤੱਕ ਰਹਿੰਦਾ ਸੀਗਾ। ਜਿਵੇਂ ਜਿਹੜੀ ਅਕਾਲੀ ਸਰਕਾਰ ਵੇਲੇ ਜ਼ਮੀਨ ਐਕਵਾਇਰ ਹੋਣੀ ਸ਼ੁਰੂ ਹੋਈ ਸੀ, ਉਹ ਜ਼ਮੀਨ ਅਜੇ ਤੱਕ ਵੀ A, B, C, D ਚਾਰ ਬਲਾਕ ਨੇ ਜਿਹੜੇ, ਉਹਨਾਂ ਦੀਆਂ ਰਜਿਸਟਰੀਆਂ ਬੰਦ ਹੋਈਆਂ ਨੇ। ਬਾਕੀ E, F, G, H, I, J ਤੱਕ ਜਿੰਨੇ ਬਲਾਕ ਨੇ, ਉਹਨਾਂ ਦੀ ਅਜੇ ਵੀ ਜ਼ਮੀਨ ਵਿਕ ਰਹੀ ਆ, ਉਹਨਾਂ ਨੂੰ ਉਦੋਂ ਤੱਕ ਲੋਨ ਮਿਲ ਰਹੇ ਨੇ। ਲੇਕਿਨ ਇਹਨਾਂ ਨੇ ਪਹਿਲੇ ਦਿਨ ਤੋਂ ਇਹ ਤੁਹਾਡੇ ਅਧਿਕਾਰ ਖਤਮ ਕਰਤੇ। ਔਰ ਦੂਸਰੇ, ਤੁਹਾਨੂੰ ਪਹਿਲੀ ਪਾਲਿਸੀ ਦੇ ਵਿੱਚ ਇਹ ਸੀਗਾ ਕਿ ਤੁਸੀਂ ਚਾਹੋ ਤਾਂ ਪੈਸੇ ਲੈ ਲਓ, ਚਾਹੋ ਤਾਂ ਤੁਸੀਂ ਪਲਾਟ ਲੈ ਲਓ। ਉਹਦੇ 'ਚ ਇਹਨਾਂ ਨੇ ਇੱਕ ਕਲੌਜ਼ ਖਤਮ ਕਰਤੀ ਕਿ ਤੁਸੀਂ ਚਾਹੇ ਤਾਂ ਪੈਸੇ ਲੈ ਲਓ। ਹੁਣ ਤੁਹਾਨੂੰ ਸਿਰਫ ਔਰ ਸਿਰਫ 1200 ਗਜ਼ ਪਲਾਟ ਹੀ ਮਿਲੇਗਾ, ਹੋਰ ਕੁਝ ਨਹੀਂ। ਔਰ ਦੂਸਰਾ ਇਹਨਾਂ ਨੇ ਇੱਕ ਜਿਹੜਾ ਹੋਰ ਵੱਡਾ ਕਿਹਾ ਕਿ ਜਿਹਦੇ ਕੋਲੇ 9 ਏਕੜ ਤੋਂ ਉੱਪਰ ਜਾਂ 40-50 ਏਕੜ ਜ਼ਮੀਨ ਹੈਗੀ ਆ, ਉਹ ਆਪ ਡਿਵੈਲਪ ਕਰ ਸਕਦਾ ਹੈ। ਉਹਦੇ 'ਚ 1 ਕਰੋੜ ਰੁਪਇਆ ਏਕੜ ਮੁਤਾਬਕ ਤੁਹਾਨੂੰ ਸਰਕਾਰ ਨੂੰ ਦੇਣਾ ਪਏਗਾ ਪਹਿਲਾਂ। ਜੇ ਤੁਹਾਡੀ 50 ਏਕੜ ਜ਼ਮੀਨ ਆ ਤਾਂ 50 ਕਰੋੜ ਰੁਪਇਆ ਤੁਹਾਨੂੰ ਪਹਿਲਾਂ ਸਰਕਾਰ ਨੂੰ ਦੇਣਾ ਪਵੇਗਾ, ਫਿਰ ਤੁਸੀਂ ਉੱਥੇ ਡਿਵੈਲਪ ਕਰੋਗੇ। ਫਿਰ ਉਹਦੇ ਤੇ ਡਿਵੈਲਪ ਕਰਨ ਦੀ ਖਾਤਰ ਤੁਹਾਨੂੰ ਕਰੋੜਾਂ ਅਰਬਾਂ ਰੁਪਇਆ ਚਾਹੀਦਾ। 50 ਕਰੋੜ ਤਾਂ ਪਹਿਲਾਂ ਤੁਸੀਂ ਦੇਣ ਦੀ ਖਾਤਰ ਕੋਈ ਆਪਣੀ ਹੋਰ ਚੀਜ਼ ਵੇਚੋਗੇ, 50 ਕਰੋੜ ਰੁਪਇਆ ਲਿਆ ਕੇ ਸਰਕਾਰ ਦਾ ਘਰ ਭਰੋਗੇ, ਫਿਰ ਤੁਸੀਂ ਮਤਲਬ ਉੱਥੇ ਡਿਵੈਲਪ ਕਰੋਗੇ। ਇਹ ਇਸ ਤਰ੍ਹਾਂ ਦੀ ਮਤਲਬ ਦੋਸਤੋ ਤੁਹਾਡੇ ਨਾਲ ਠੱਗੀ ਹੋਈ ਆ ਜਿਹੜੀ ਸੋਚ ਵੀ ਨਹੀਂ ਸਕਦੇ ਕਿਸਾਨੋ। ਇਹ ਮੇਰੀ ਕੋਈ ਪੋਲੀਟੀਕਲ ਵੀਡੀਓ ਨਹੀਂ ਹੈਗੀ। ਮੈਂ ਖੁਦ ਪ੍ਰਾਪਰਟੀ ਦਾ ਕੰਮ ਕਰਦਾ, ਮੈਂ ਰੋਜ਼ ਤੁਹਾਨੂੰ ਪ੍ਰਾਪਰਟੀ ਬਾਰੇ ਜਾਣਕਾਰੀਆਂ ਦਿੰਦਾ। ਇੱਥੇ ਮੇਰਾ ਫਰਜ਼ ਇਸ ਚੀਜ਼ ਨੂੰ ਵੀ ਨੰਗਾ ਕਰਨਾ ਹੈਗਾ ਕਿ ਸਰਕਾਰ ਵੱਲੋਂ ਲਿਆਂਦੀ ਗਈ ਪਾਲਿਸੀ ਹੈ ਜਿਹੜੀ, ਇਹ ਕਿਸਾਨਾਂ ਦੇ ਜਾਂ ਬਾਕੀ ਲੋਕਾਂ ਦੇ ਕਿਸ ਤਰ੍ਹਾਂ ਪੱਖ ਦੇ ਵਿੱਚ ਹੈ ਜਾਂ ਖਿਲਾਫ ਹੈ। ਹੁਣ ਜਿਹੜੇ ਲੋਕ ਹੋਰ ਰਹਿੰਦੇ ਨੇ, ਜਿਨ੍ਹਾਂ ਕੋਲ ਜ਼ਮੀਨ ਵੀ ਨਹੀਂ ਹੈਗੀ, ਲੇਕਿਨ ਪਿੰਡ ਤਾਂ ਉੱਜੜ ਗਏ। ਜਦੋਂ ਜ਼ਮੀਨਾਂ ਖਤਮ ਹੋ ਗਈਆਂ, ਜਿਹੜੇ ਲੋਕ ਲੇਬਰ ਕਰਦੇ ਨੇ ਉਹ ਲੇਬਰ ਕਿੱਥੇ ਕਰਨਗੇ? ਜਿਹੜੇ ਦਿਹਾੜੀ ਜਾਂਦੇ ਨੇ ਉਹ ਦਿਹਾੜੀ ਕਿੱਥੇ ਜਾਣਗੇ? ਉਹਨਾਂ ਦਾ ਤਾਂ ਖਤਮ ਹੋ ਗਿਆ ਨਾ ਕੰਮ। ਔਰ ਜਿਹੜੇ ਹੋਰ ਕੋਈ ਛੋਟੀਆਂ-ਮੋਟੀਆਂ ਕਾਸਟਾਂ ਨੇ ਉਹ ਕਿੱਥੇ ਜਾਣਗੀਆਂ? ਸੋ ਮੇਰਾ ਕਹਿਣ ਤੋਂ ਭਾਵ ਜ਼ਿਮੀਂਦਾਰਾਂ ਦੇ ਨਾਲ ਬਾਕੀਆਂ ਨੂੰ ਵੀ ਉਜਾੜਨ ਦਾ ਪੱਕਾ ਪ੍ਰਬੰਧ ਕਰ ਦਿੱਤਾ। ਹੁਣ ਦੋਸਤੋ ਇਹਦਾ ਬਚਾਅ ਕੀ ਹੈ? ਮੈਂ ਥੋੜਾ ਜਿਹਾ ਅੱਜ ਮੇਰਾ ਬੋਲ ਬੈਠਿਆ ਕਰਕੇ ਨਾ ਮੈਂ ਜ਼ਿਆਦਾ ਡਿਟੇਲ 'ਚ ਜਾਣ ਤੋਂ ਬਚਦਾ, ਕਿਉਂਕਿ ਮੈਨੂੰ ਜ਼ੋਰ ਲਾ ਕੇ ਬੋਲਣਾ ਪੈਂਦਾ। ਹੁਣ ਇਹ ਤੋਂ ਅਸੀਂ ਬਚ ਕਿਵੇਂ ਸਕਦੇ ਹਾਂ? ਬਚਣ ਦਾ ਦੋਸਤੋ ਇੱਕੋ ਇੱਕ ਤਰੀਕਾ, ਉਹ ਹੈਗਾ ਇੱਕ ਯੂਨਿਟੀ ਔਰ ਪੰਚਾਇਤੀ ਤੌਰ ਤੇ ਯੂਨਿਟੀ। ਤੁਸੀਂ ਆਪਣੇ ਪਿੰਡ ਦਾ ਇਜਲਾਸ ਬੁਲਾਓ, ਜਨਰਲ ਇਜਲਾਸ ਬੁਲਾ ਕੇ ਉਹਦੇ ਵਿੱਚ ਫੈਸਲਾ ਕਰੋ ਕਿ ਆਹ ਸਾਡੀ ਤਰੀਕ ਨੂੰ ਸਾਡੀ ਪੰਚਾਇਤ ਦਾ ਜਨਰਲ ਇਜਲਾਸ ਹੋਇਆ ਔਰ ਇਸ ਜਨਰਲ ਇਜਲਾਸ ਦੇ ਵਿੱਚ ਅਸੀਂ ਇਹ ਮਤਾ ਪਾਸ ਕੀਤਾ ਕਿ ਸਾਡੇ ਪਿੰਡ ਦੀ ਜ਼ਮੀਨ ਅਕਵਾਇਰ ਨਹੀਂ ਹੋਵੇਗੀ। ਔਰ ਇਸ ਮਤੇ ਨੂੰ, ਇਸ ਇਜਲਾਸ ਦੇ ਵਿੱਚ ਕੀਤੇ ਹੋਏ ਫੈਸਲੇ ਨੂੰ ਸੁਪਰੀਮ ਕੋਰਟ ਵੀ ਰੱਦ ਨਹੀਂ ਕਰ ਸਕਦੀ। ਇਹ ਤੁਹਾਡਾ ਅਧਿਕਾਰ ਹੈ, ਇਹ ਤੁਹਾਡਾ ਅਧਿਕਾਰ ਖੇਤਰ ਹੈ। ਬਹੁਤ ਪਿੰਡਾਂ ਦੀਆਂ ਪੰਚਾਇਤਾਂ ਨੇ ਇਸ ਤਰ੍ਹਾਂ ਕੀਤਾ ਵੀ ਆ।
ਲੇਕਿਨ ਜਿਹੜੇ ਮੇਰੇ ਵੀਰਾਂ ਨੂੰ ਜਾਂ ਪੰਚਾਇਤਾਂ ਨੂੰ ਜਾਣਕਾਰੀ ਨਹੀਂ ਹੈਗੀ, ਕਿਉਂਕਿ ਕੋਈ ਕਿਸੇ ਨੂੰ ਸੁਣਦਾ ਹੈ, ਕੋਈ ਕਿਸੇ ਨੂੰ ਸੁਣਦਾ ਹੈ। ਜਿਹੜੇ ਵੀਰ ਮੈਨੂੰ ਸੁਣਦੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਅਗਰ ਤੁਸੀਂ ਜ਼ਮੀਨ ਐਕਵਾਇਰ ਨਹੀਂ ਕਰਾਉਣੀ ਚਾਹੁੰਦੇ ਤਾਂ ਪਿੰਡ ਲੈਵਲ ਤੇ ਫੈਸਲਾ ਕਰਨਾ ਪਊਗਾ, ਨਾ ਕਿ ਅਮਨ ਅਰੋੜੇ ਦੀ ਕਹਾਵਤ ਮੁਤਾਬਕ ਕਿ ਜਿਹਨੇ ਦੇਣੀ ਆ ਦੇ ਦਿਓ, ਨਹੀਂ ਦੇਣੀ ਨਾ ਦਿਓ। ਕਿਸੇ ਇਕੱਲੇ ਕਿਸਾਨ ਦੀ ਕਿਸੇ ਨੇ ਬਾਤ ਨਹੀਂ ਪੁੱਛਣੀ। ਪਿੰਡ ਵੱਲੋਂ ਕੀਤਾ ਹੋਇਆ ਜਨਰਲ ਇਜਲਾਸ, ਉਹਨੂੰ ਸਰਕਾਰ ਰੱਦ ਨਹੀਂ ਕਰ ਸਕਦੀ, ਉਹਨੂੰ ਕੋਰਟ ਰੱਦ ਨਹੀਂ ਕਰ ਸਕਦੀ। ਉਹ ਪਿੰਡ ਦਾ ਜਨਰਲ ਇਜਲਾਸ ਦਾ ਫੈਸਲਾ ਹੈ, ਸਭ ਤੋਂ ਉੱਪਰ ਫੈਸਲਾ ਉਹ। ਸੋ ਦੋਸਤੋ, ਇਹ ਤੁਹਾਡੇ ਬਚਾਅ ਦਾ ਪੱਖ ਹੈ। ਬਾਕੀ ਇਹਦੇ ਵਿੱਚ ਜਿਹੜੀ ਫਾਇਦੇ ਵਾਲੀ ਗੱਲ ਹੈ, ਫਾਇਦਾ ਕਿਹਨੂੰ ਆ? ਫਾਇਦਾ ਸਿਰਫ ਔਰ ਸਿਰਫ ਉਸ ਕਿਸਾਨ ਨੂੰ ਆ ਜਿਹੜਾ ਕਿ ਆਪਣੇ ਪੈਰਾਂ ਤੇ ਖੜਾ ਹੈ, ਜਿਹਨੂੰ ਅੱਜ ਜ਼ਮੀਨ ਵੇਚਣ ਦੀ ਲੋੜ ਨਹੀਂ, ਜਿਹਨੂੰ ਲੋਨ ਲੈਣ ਦੀ ਲੋੜ ਨਹੀਂ, ਉਹਦੇ ਲਈ ਇਹ ਫਾਇਦੇਮੰਦ ਆ। ਕਿਉਂਕਿ ਜਦੋਂ ਡਿਵੈਲਪ ਹੋ ਕੇ ਤੁਹਾਨੂੰ ਅੱਜ ਤੋਂ 10-15 ਸਾਲਾਂ ਨੂੰ ਉਹ ਪਲਾਟ ਮਿਲਣਾ, ਕਮ ਸੇ ਕਮ 15 ਸਾਲਾਂ ਨੂੰ। ਪਹਿਲੀ ਅਕਾਲੀ ਦਲ ਦੀ ਸਰਕਾਰ ਵੇਲੇ ਜਿਹੜੇ ਪਿੰਡ ਐਕਵਾਇਰ ਹੋਏ ਨੇ, ਮਟਰਾਂ ਵਗੈਰਾ, ਕੁਰਡੀ, ਉਹਨਾਂ ਦੇ ਵਿੱਚ ਅਜੇ ਵੀ ਮਤਲਬ ਜਿਹੜਾ ਪ੍ਰੋਸੈਸ ਚੱਲ ਰਿਹਾਗਾ, 17 ਤੋਂ 18 ਸਾਲ ਹੋ ਗਏ। ਤੁਹਾਨੂੰ ਉਹ ਪਲਾਟ ਉਦੋਂ ਮਿਲਣੇ ਨੇ। ਉਹ ਉਸ ਜ਼ਿਮੀਂਦਾਰ ਲਈ ਫਾਇਦਾ ਜਿਹਨੇ ਲੋਨ ਨਹੀਂ ਲੈਣਾ, ਜਿਹਨੇ ਜ਼ਮੀਨ ਆਪਣੀ ਉੱਦਾਂ ਵੇਚੇ ਤੋਂ ਬਿਨਾਂ ਸਾਰ ਸਕਦਾ ਹੈ, ਆਪਦੇ ਬੱਚਿਆਂ ਦੇ ਵਿਆਹ ਕਰ ਸਕਦਾ ਹੈ। ਸਿਰਫ ਔਰ ਸਿਰਫ ਉਹ ਕਿਸਾਨ ਫਾਇਦੇ 'ਚ ਜਾਊਗਾ, ਕਿਉਂਕਿ ਉਹਨੂੰ ਉਹਦੇ ਲਾਸਟ ਡਿਵੈਲਪ ਹੋਏ ਪਲਾਟ ਦੀ ਪੂਰੀ ਕੀਮਤ ਮਿਲ ਜਾਏਗੀ, ਉਹਦੇ ਲਈ ਲਾਭ ਹੈ। ਬਾਕੀ ਜਿੰਨਾ ਮਾੜਾ ਕਿਸਾਨ, ਗਰੀਬ ਕਿਸਾਨ ਹੈ, ਛੋਟੀ ਜਾਇਦਾਦ ਵਾਲਾ, ਜਿਹਨੇ ਲੋਨ ਲੈਣੇ ਨੇ, ਜਿਹਨੇ ਕਿੱਲਾ ਕਿੱਲਾ ਵੇਚ ਕੇ ਵਿਆਹ ਕਰਨੇ ਨੇ, ਹੋਰ ਲੋੜਾਂ ਪੂਰੀਆਂ ਕਰਨੀਆਂ ਨੇ, ਉਹਨਾਂ ਦੀ ਕਹਾਣੀ ਖਤਮ। ਉਹਨਾਂ ਦੇ ਲਈ ਇਹ ਸਿੱਧਾ ਮੌਤ ਦੇ ਵਰੰਟ ਨੇ, ਸਿੱਧੇ ਮੌਤ ਦੇ ਵਰੰਟ, ਇਹ ਮੈਂ ਕਹਿ ਸਕਦਾਗਾ। ਸੋ ਦੋਸਤੋ, ਇਹਨੂੰ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤਾਂ ਕਿ ਕੁਝ ਨਾ ਕੁਝ ਜਾਗਰੂਕਤਾ ਤੁਹਾਨੂੰ ਆ ਸਕੇ ਕਿ ਇਹ ਤੋਂ ਕਿਵੇਂ ਬਚਿਆ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।